ਅਕਾਲ ਦੋਸਤੋ, ਜੁੜੋ ਤੇ ਅੱਜ ਕਰਦੇ ਹਾਂ ਗੱਲਬਾਤ। ਕਿੱਥੇ ਕਿੱਥੇ ਮੀਂਹ ਪੈ ਰਿਹਾ ਪਹਿਲਾਂ ਤਾਂ ਦੱਸਿਓ। ਅੱਜ ਮੀਂਹ ਦੇ ਕਾਰਨ ਝੋਨੇ ਮਿਲੀਆਂ ਨੀਰੇ ਹਜੇ ਵੱਢਣੇ ਆ ਸ਼ਾਮ ਨੂੰ, ਤੇ ਵਿਹਲੇ ਬੈਠੇ ਸੋਚਿਆ ਲਾਈਵ ਹੋ ਜਾਈਏ, ਕਰਦੇ ਹਾਂ ਗੱਲਬਾਤ ਤੁਹਾਡੇ ਨਾਲ। ਤੇ ਤੁਸੀਂ ਲਾਈਵ ਦੇ ਮਾਧਿਅਮ ਰਾਹੀਂ ਦੇਖ ਹੀ ਰਹੇ ਹੋ ਬੂਟੇ। ਸੋ ਮੈਂ ਆਪਣੇ ਲਾਈਵ ਦੇ ਮਾਧਿਅਮ ਰਾਹੀਂ ਸਾਰੇ ਦੋਸਤਾਂ ਨੂੰ ਬੇਨਤੀ ਕਰਦਾ ਕਿ ਮੀਂਹ ਮਾਲਵਾ ਬੈਲਟ 'ਚ ਕਾਫੀ ਟਾਈਮ ਤੋਂ ਉਮੀਦ ਕੀਤੀ ਜਾ ਰਹੀ ਸੀ। ਸੋ ਮਾਲਵਾ ਬੈਲਟ ਦੇ ਵਿੱਚ ਅੱਜ ਕੁਦਰਤ ਨੇ ਸ਼ੈਬਰ ਲਾਈ ਹੈ। ਸੋ ਅਸੀਂ ਤਹਿ ਦਿਲੋਂ ਧੰਨਵਾਦੀ ਹਾਂ ਕੁਦਰਤ ਦੇ। ਸੋ ਆਪਾਂ ਧੰਨਵਾਦ ਦੇ ਬਦਲੇ ਕੁਦਰਤ ਨੂੰ ਕੀ ਦੇ ਸਕਦੇ ਹਾਂ, ਉਹ ਲਾਈਵ ਦੇ ਮਾਧਿਅਮ ਰਾਹੀਂ ਤੁਹਾਡੇ ਨਾਲ ਗੱਲਬਾਤ ਕਰਾਂਗੇ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਰੁੱਖ ਲਗਾਈਏ। ਹੁਣ ਜਿਹੜੀ ਬਰਸਾਤਾਂ ਦਾ ਮੌਸਮ ਹੈ, ਸਾਉਣ ਮਹੀਨਾ ਜਿਵੇਂ ਕਹਿੰਦੇ ਹੁੰਦੇ ਆ, ਉਹ ਅੱਧ ਜਾਣ ਵਾਲਾ। ਸੋ ਹੁਣ ਆਪਾਂ ਰੁੱਖ ਲਾਈਏ। ਸੋ ਜਿਹੜੇ ਅੱਜ ਤੋਂ ਪਹਿਲਾਂ ਰੁੱਖ ਲਾਏ ਸੀਗੇ ਉਹ ਵਰਖਾ ਨਾ ਹੋਣ ਕਾਰਨ ਮੱਚ ਗਏ ਸੀ। ਸੋ ਹੁਣ ਵਧੀਆ ਮੌ ਸੋ ਆਪਾਂ ਕੁਦਰਤ ਨੂੰ ਕੁਛ ਨਾ ਕੁਛ ਦੇਈਏ। ਤੁਹਾਨੂੰ ਅੱਜ tajamul kleem, ਜੋ ਸਾਡੇ ਲਹਿੰਦੇ ਪੰਜਾਬ ਦੇ ਸ਼ਾਇਰ ਨੇ, ਉਹਨਾਂ ਦੀਆਂ ਕਵਿਤਾਵਾਂ ਸੁਣਾਵਾਂਗੇ। ਸੋ ਕਿੱਥੋਂ ਕਿੱਥੋਂ ਜੁੜੇ ਹੋ ਸਾਰੇ ਦੱਸਣ ਦੀ ਜ਼ਰੂਰ ਮਿਹਰਬਾਨੀ ਕਰਿਓ। ਤੇ ਤੁਸੀਂ tajamul kleem ਸਾਹਿਬ ਨੂੰ ਜਿਨ੍ਹਾਂ ਨੇ ਸੁਣਿਆ ਉਹ ਜ਼ਰੂਰ ਉਹਨਾਂ ਦੀ ਜਿਹੜੀ ਹਾਂਜੀ tajamul kleem saab di kvita ਉਹ ਤੁਹਾਡੇ ਪੇਸ਼ ਕਰਨ ਲੱਗੇ ਹਾਂ। ਠੁੱਡਿਆਂ ਨਾਲ ਨਾ ਮੋਇਆ ਤੇ।
ਲਿਖਦੇ ਨੇ, ਠੁੱਡਿਆਂ ਨਾਲ ਨਾ ਮੋਇਆ ਤੇ ਮੈਂ ਜੋ ਪੱਥਰ ਹੋਇਆ ਤੇ, ਖੋਹ ਪੈਂਦੀ ਏ ਖੋਹ ਪੈਂਦੀ ਨੂੰ ਸਮਝੇਗਾ ਤੇਰਾ ਪੁੱਤਰ ਹੋਇਆ ਤੇ, ਚਾਰੇ ਫਾਹੇ ਲੱਗੇ ਆਂ ਕੁੰਡੀ ਡੋਰ ਗੰਡੋਇਆ ਤੇ, ਬਾਤ ਪਤੇ ਦੀ ਦੱਸੇਗਾ ਇਹ ਜੋ ਪਾਗਲ ਹੋਇਆ ਤੇ, ਲੈ ਬਈ ਸੱਜਣਾ ਅੱਜ ਤੋਂ ਬਾਅਦ ਮੈਂ ਤੇਰੇ ਲਈ ਮੋਇਆ ਤੇ। Tajamul Kleem Sahib ਦੀ ਜਿਹੜੀ ਰਚਨਾ ਉਹ ਤੁਹਾਨੂੰ ਸੁਣਾਈ ਹੈ। ਸੋ ਦੱਸਿਓ ਜ਼ਰੂਰ ਜਿਹੜੀ Tajamul Kleem Sahib ਦੀ ਤੁਸੀਂ ਸੁਣਨਾ ਚਾਹੁੰਦੇ। ਲਿਖਿਆ, ਕਹਿੰਦਾ ਪੈਸਾ ਰੇੜਾ ਹੋ ਸਕਦਾ ਹੈ, ਪੈਸਾ ਰੇੜਾ ਹੋ ਸਕਦਾ ਏ, ਦੂਜਾ ਕਿਹੜਾ ਹੋ ਸਕਦਾ ਏ। ਪੈਸਾ ਰੇੜਾ ਹੋ ਸਕਦਾ ਏ, ਦੂਜਾ ਕਿਹੜਾ ਹੋ ਸਕਦਾ ਏ। ਵੱਟ ਪਛਾਣ ਨਹੀਂ ਸੂਤਰ ਹੋਣੀ, ਵੱਟ ਪਛਾਣ ਨਹੀਂ ਸੂਤਰ ਹੋਣੀ, ਖਾਲੀ ਵਿਹੜਾ ਹੋ ਸਕਦਾ ਏ। ਢੂੰਡ ਰਿਹਾ ਰਸਮਾਂ ਦਾ ਬਾਗੀ, ਢੂੰਡ ਰਿਹਾ ਰਸਮਾਂ ਦਾ ਬਾਗੀ, ਆਵੇ ਜਿਹੜਾ ਹੋ ਸਕਦਾ ਏ। ਤੰਗ ਨਜ਼ਰੀ ਜੇ ਅੰਦਰੋਂ ਕੱਢੀਏ, ਤੰਜ ਤੰਗ ਨਗਰੀ ਜੇ ਅੰਦਰੋਂ ਕੱਢੀਏ, ਖੁੱਲ੍ਹਾ ਵਿਹੜਾ ਹੋ ਸਕਦਾ ਏ। ਕਾਸਦ ਚੁੱਪ ਏ ਯਾਰ ਕਲੀਮਾ, ਕਾਸਦ ਚੁੱਪ ਏ ਯਾਰ ਕਲੀਮਾ, ਹਿਜਰ ਸੁਨੇਹੜਾ ਹੋ ਸਕਦਾ ਏ, ਹਿਜਰ ਸੁਨੇਹੜਾ ਹੋ ਸਕਦਾ ਏ। ਹਾਂਜੀ, ਉਹਨਾਂ ਦੀ ਇੱਕ ਕਵਿਤਾ ਹੈ, ਸੁੱਖ ਤੇ ਛਾਵਾਂ ਤੀਕਰ ਏ। ਸੁੱਖ ਤੇ ਛਾਵਾਂ ਤੀਕਰ ਏ, ਸਕੀਆਂ ਮਾਵਾਂ ਤੀਕਰ ਏ, ਦੋਜ਼ਖ ਭੁਗਤੀ ਜਾਨਾ ਵਾਂ, ਜੱਕ ਦਾ ਕਿਉਂ ਅਹਿਸਾਨ ਲਵਾਂ, ਜੱਕ ਦਾ ਕਿਉਂ ਅਹਿਸਾਨ ਲਵਾਂ, ਕੰਮ ਤੇ ਕਾਵਾਂ ਤੀਕਰ ਏ। ਬੇਫਾਇਦਾ ਜਿਹਾ ਜੀਵਨ ਦਾ, ਬੇਫਾਇਦਾ ਜਿਹਾ ਜੀਵਨ ਦਾ, ਸ਼ੋਰ ਬਲਾਵਾਂ ਤੀਕਰ ਏ। ਦੱਸਾਂ ਜ਼ਿੰਦਗੀ ਕਿੰਨੀ, ਦੱਸਾਂ ਜ਼ਿੰਦਗੀ ਕਿੰਨੀ ਏ, ਸਿਰਫ ਦੁਆਵਾਂ ਤੀਕਰ ਏ, ਸਿਰਫ ਦੁਆਵਾਂ ਤੀਕਰ ਏ। ਲਿਖਿਆ, ਬੂਹਾ ਦਿਲ ਦਾ ਖੋਲਾਂ ਤੇ ਫਿਰ ਕਹਿਣਾ, ਬੂਹਾ ਦਿਲ ਦਾ ਖੋਲਾਂ ਤੇ ਫਿਰ ਕਹਿਣਾ, ਹੰਝ ਹੁਣ ਵੀ ਡੋਲਾਂ ਤੇ ਫਿਰ ਕਹਿਣਾ। ਰਾਹ ਬੈਠੇ ਨੂੰ ਭਾੜਾ ਨਾ ਕਹੀ ਜਾਓ, ਰਾਹ ਬੈਠੇ ਨੂੰ ਭੈੜਾ ਨਾ ਕਹੀ ਜਾਓ, ਉਹਦੇ ਨਾਲ ਜੇ ਬੋਲਾਂ ਤੇ ਫਿਰ ਕਹਿਣਾ। ਮੇਰੀ ਅੱਖ ਇਨਸਾਫ ਦੀ ਤੱਕੜੀ ਏ, ਮੇਰੀ ਅੱਖ ਇਨਸਾਫ ਦੀ ਤੱਕੜੀ ਏ, ਡੰਡੀ ਮਾਰ ਕੇ ਤੋਲਾਂ ਤੇ ਫਿਰ ਕਹਿਣਾ, ਡੰਡੀ ਮਾਰ ਕੇ ਤੋਲਾਂ ਤੇ ਫਿਰ ਕਹਿਣਾ। ਮੈਨੂੰ ਪਤਾ ਏ ਦਿਲ ਨਹੀਂ ਮੇਰੇ, ਮੈਨੂੰ ਪਤਾ ਏ ਦਿਲ ਨਹੀਂ ਨਾਲ ਮੇਰੇ, ਇਹਦੇ ਦੁੱਖੜੇ ਫੋਲਾਂ ਤੇ ਫਿਰ ਕਹਿਣਾ। ਅਜੇ ਯਾਦਾਂ ਦੀ ਗੁੱਥਲੀ ਨਾ ਖੋਵੋ, ਅਜੇ ਯਾਦਾਂ ਦੀ ਗੁੱਥਲੀ ਨਾ ਖੋਵੋ, ਇਹਨੂੰ ਡੋਲਾਂ ਫਰੋ ਇਹਨੂੰ ਡੋਲਾਂ ਤੇ ਫਰੋਲਾਂ ਫਿਰ। ਸਮਾਜ ਦੀ ਜਿਹੜੀ ਸਾਡੇ ਜੀਵਨ ਦੀ ਜਿਹੜੀ ਤਰਾਸਦੀ ਹੈ, ਹੋਣੀ ਨਹੀਂ ਚਾਹੀਦੀ ਇਹ ਤੰਗਦਿਲੀ, ਉਹਦੇ 'ਚ ਇੱਕ tajamul kleem ਸਾਹਬ ਨੇ ਲਿਖਿਆ, ਸੋ ਤੁਹਾਡੇ ਪੇਸ਼ੇ ਖਿਦਮਤ ਹੈ। ਕਹਿੰਦੇ ਕੋਈ ਜਿਉਂਦਾ ਹੀ ਨਹੀਂ ਬਚਿਆ, ਕਹਿੰਦੇ ਕੋਈ ਜਿਉਂਦਾ ਹੀ ਨਹੀਂ ਬਚਿਆ ਜਿਹੜਾ ਮੈਨੂੰ ਵੇਖੇ, ਮੈਂ ਵਿਹੜੇ ਨੂੰ ਵੇਖੀ ਜਾਵਾਂ, ਵਿਹੜਾ ਮੈਨੂੰ ਵੇਖੇ। ਸਾਰੇ ਸ਼ਹਿਰ ਦੇ ਠੁੱਡਿਆਂ ਤੇ ਆਂ, ਸਾਰੇ ਸ਼ਹਿਰ ਦੇ ਠੁੱਡਿਆਂ ਤੇ ਆਂ, ਰਾਹ ਦੇ ਰੋੜੇ ਵਾਂਗ। ਸਾਰੇ ਸ਼ਹਿਰ ਦੇ ਰੋੜਿਆਂ ਸਾਰੇ ਸ਼ਹਿਰ ਦੇ ਠੁੱਡਿਆਂ ਤੇ ਆਂ, ਰਾਹ ਦੇ ਰੋੜੇ ਵਾਂਗਰ, ਖੌਰੇ ਅੰਨ੍ਹਾ ਹੋ ਜਾਂਦਾ ਏ ਜਿਹੜਾ ਮੈਨੂੰ ਦੇਖੇ, ਜਿਹੜਾ ਮੈਨੂੰ ਵੇਖੇ। ਅੱਜ ਉਹ ਵੇਲਾ ਸੱਜਣ ਮੈਥੋਂ, ਅੱਜ ਉਹ ਵੇਲਾ ਸੱਜਣ ਮੈਥੋਂ ਪਾਸਾ ਵੱਟ ਕੇ ਲੰਘਿਆ ਏ, ਮਰ ਜਾਵਾਂ ਤੇ ਖੌਰੇ ਕਿਹੜਾ ਕਿਹੜਾ ਮੈਨੂੰ ਵੇਖੇ, ਮਰ ਜਾਵਾਂ ਤਾਂ ਖੌਰੇ ਕਿਹੜਾ ਕਿਹੜਾ ਮੈਨੂੰ ਵੇਖੇ। ਹਾਂਜੀ, ਜਿੰਦੂ ਲਾਈਫ ਬਾਈ, ਸਾਨੂੰ ਵੀ ਇਹ ਬੂਟੇ ਦੇ ਦੇ। ਜ਼ਰੂਰ ਬਾਈ ਜੀ, ਆ ਜਾਓ ਪਿੰਡ, ਸਾਢੇ ਪੰਜ ਸੌ ਬੂਟਾ ਲੈ ਕੇ ਆਏ ਹਾਂ ਆਪਾਂ ਤੇ ਤੁਹਾਨੂੰ ਦੇਵਾਂਗੇ ਜ਼ਰੂਰ। ਤੈਨੂੰ ਆਏ ਆ ਫਿਰ ਵੀ ਪੋਇਮ। ਜ਼ਰੂਰ ਆਓ ਬਾਈ ਜੀ ਤੁਸੀਂ ਵੀ। ਦੇ ਭਰਾ ਬੋਲ ਪਾ, ਬਸ ਕਰ ਸੱਜਣਾ ਬਸ ਕਰ ਸੱਜਣਾ, ਇਹ ਕੋਈ ਗੱਲ ਤੇ ਨਹੀਂ ਨਾ, ਚੁੱਪ ਮਸਲੇ ਦਾ ਹੱਲ ਤੇ ਨਹੀਂ ਨਾ ਹੈ। ਚਲੋ ਮੇਰਾ ਵੱਡਾ ਭਰਾ ਜਿੰਦੂ ਲਾਈਫ ਹਰਜਿੰਦਰ ਸਾਡਾ ਵੱਡਾ ਭਾਈ, ਇਹਦੇ ਤੇ ਆਪਾਂ ਇੱਕ ਕਵਿਤਾ ਸੁਣਾਉਣੇ ਆ ਤੁਹਾਨੂੰ। ਕਹਿੰਦਾ ਅੰਬਰ ਵੱਲ ਨੂੰ ਚੁੰਮਾਂ ਤੇ ਸੁੱਕ ਜਾਵਾਂ, ਅੰਬਰ ਵੱਲ ਨੂੰ ਚੁੰਮਾਂ ਤੇ ਸੁੱਕ ਜਾਵਾਂ, ਰੁੱਖ ਹੋਵਾਂ ਤੇ ਕਦੋਂ ਦਾ ਮੁੱਕ ਜਾਵਾਂ। ਤੇਰੇ ਪਿਆਰ ਨੇ ਝੱਲਿਆਂ ਕਰ ਦਿੱਤਾ, ਤੇਰੇ ਪਿਆਰ ਨੇ ਜਿੰਦੂ ਝੱਲਿਆਂ ਕਰ ਦਿੱਤਾ, ਆਪੇ ਆਵਾਜ਼ਾਂ ਮਾਰ ਤੇ ਆਪੇ ਰੁਕ ਜਾਵਾਂ। ਰੱਬਾ ਸਾਵਣ ਦੀ ਝੜੀ ਉਧਾਰ ਦੇ ਦੇ। ਆਹਾ, ਕਿਆ ਬਾਤ ਹੈ ਜੀ, ਸਾਉਣ ਦਾ ਮਹੀਨਾ। ਕਹਿੰਦੇ ਰੱਬਾ ਸਾਵਣ ਦੀ ਝੜੀ ਉਧਾਰ ਦੇ ਦੇ, ਐਨਾ ਰੋਵਾਂ ਕਿ ਅੰਦਰੋਂ ਸੁੱਕ ਜਾਵਾਂ। ਇਸ ਚਾਅ ਨੇ ਰਾਹਾਂ ਦੇ ਵਸ ਪਾਇਆ ਏ, ਤੈਨੂੰ ਲੱਭਦਾ ਲੱਭਦਾ ਲੁਕ ਜਾਵਾਂ, ਤੈਨੂੰ ਲੱਭਦਾ ਲੱਭਦਾ ਲੁਕ ਜਾਵਾਂ।
ਬਸ ਕਰ। ਫਿਰ ਇੱਕ ਹੋਰ ਸੁਣਾ ਦਿੰਨੇ ਆ, ਜਾਨੀ ਦਾ ਨਾਮ ਲਿਆ ਤੇ ਫਿਰ ਆਪਾਂ ਜਾਨੀ ਟਾਈਪ ਹੀ ਇਹ kavita ਦਾ ਆਨੰਦ ਮਾਣਦੇ ਆ। ਕਹਿੰਦੇ ਪਿਆਰ ਦੀ ਮਾਲਾ ਜਪਦੇ ਰਹੇ ਆ, ਪਿਆਰ ਦੀ ਮਾਲਾ ਜਪਦੇ ਰਹੇ ਆ, ਲੱਭਣਾ ਕੀ ਸੀ ਖੱਪਦੇ ਰਹੇ ਆ। ਪਿਆਰ ਦੀ ਮਾਲਾ ਜਪਦੇ ਰਹੇ ਆ, ਲੱਭਣਾ ਕੀ ਸੀ ਖੱਪਦੇ ਰਹੇ ਆ। ਵਣ ਉੱਗੇ ਤੇ ਉਹਦੀ ਮਰਜ਼ੀ, ਵਣ ਉੱਗੇ ਤੇ ਉਹਦੀ ਮਰਜ਼ੀ, ਉਂਝ ਤੇ ਬੰਦੇ ਨੱਪਦੇ ਰਹੇ ਆ। ਖਤ ਪੱਤਰ ਹੀ ਹੁੱਲੇ ਨਹੀਂ ਸਨ, ਖਤ ਪੱਤਰ ਹੀ ਹੁੱਲੇ ਨਹੀਂ ਸਨ, ਰੁੱਖਾਂ ਤੇ ਵੀ ਛਪਦੇ ਰਹੇ ਆ। ਬੁੱਲਾ ਹੋਣਾ ਸ਼ਰਤ ਸੀ ਖੌਰੇ, ਜਿੰਦੂ ਲਾਈਫ, ਬੁੱਲਾ ਹੋਣਾ ਬੁੱਲਾ ਹੋਣਾ ਸ਼ਰਤ ਸੀ ਖੌਰੇ, ਨੱਚਣਾ ਕਾਹਦਾ ਟੱਪਦੇ ਰਹੇ ਆ, ਨੱਚਣਾ ਕਾਹਦਾ ਟੱਪਦੇ ਰਹੇ ਆ। ਅੱਜ ਇੱਕ ਨਾ ਘਰ ਬਣਿਆ ਸਾਥੋਂ, ਹਰਜਿੰਦਰ, ਅੱਜ ਇੱਕ ਨਾ ਘਰ ਬਣਿਆ ਸਾਥੋਂ, ਕੱਲ ਪੈਰਾਂ ਤੇ ਥੱਪਦੇ ਰਹੇ ਆ, ਕੱਲ ਪੈਰਾਂ ਤੇ ਥੱਪਦੇ ਰਹੇ ਆ। ਸੋ ਅਸੀਂ ਸ਼ੁਕਰਗੁਜ਼ਾਰ ਹਾਂ ਵੱਡੇ ਭਰਾ ਦੇ, ਜਿੰਦੂ ਲਾਈਫ ਦੇ, ਕਿ ਸਾਡੇ ਲਾਈਵ ਦੇ ਵਿੱਚ ਜੁੜੇ ਨੇ। ਬਹੁਤ ਹੀ ਐਡਵੈਂਚਰ ਐਕਟੀਵਿਟੀ ਦੇ ਆਪਣੇ ਪੰਜਾਬ ਦੇ ਯੂਥ ਦੇ ਜੋ ਆਈਕੋਨ ਅਸੀਂ ਕਹਿ ਸਕਦੇ ਹਾਂ। ਰਾਹ 'ਚ ਵੀ ਬੰਨ੍ਹ ਗਏ ਤੇ ਅੱਜ ਵੀ ਰਾਹ ਦਸੇਰੇ ਬਣੇ ਹੋਏ ਨੇ। ਬਹੁਤ ਹੀ ਟਰੈਕਿੰਗ ਦੀ ਤੇ ਮਾਊਂਟੇਰਿੰਗ ਦੀ, ਪਹਾੜੀ ਪਰਬਤ ਅਰੋਹੀ ਨੇ ਜਿਹੜੇ, ਉਹਨਾਂ ਦਾ ਕਾਫੀ ਇਹਨਾਂ ਕੋਲੇ ਤਜਰਬਾ ਟਰੈਕਿੰਗ ਦਾ ਤੇ ਐਡਵੈਂਚਰ ਐਕਟੀਵਿਟੀ ਵੀ ਕਾਫੀ ਕਰਦੇ ਨੇ ਤੇ ਮੈਨੂੰ ਵੀ ਕਾਫੀ ਵਾਰ ਮੌਕਾ ਮਿਲਿਆ ਇਹਨਾਂ ਦੇ ਨਾਲ ਜਾਣ ਦਾ। ਹਾਂ, ਇਹ ਗੱਲ ਸਾਰੀ ਹਿੰਮਤ ਦੀ ਹੁੰਦੀ ਆ, ਹਿੰਮਤੀ ਆ ਬੰਦਾ ਸਾਡਾ, ਇਹ ਪੂਰੇ ਏਰੀਏ ਦੀ ਸਾਡੇ ਸ਼ਾਨ ਕਹਿ ਸਕਦੇ ਇਹਨੂੰ ਅਸੀਂ। ਹਿੰਮਤ ਤੋਂ ਗੱਲ ਯਾਦ ਆ ਗਈ, ਇੱਕ ਹਿੰਮਤ ਬਾਰੇ ਲਿਖਿਆ tajamul kleem saab ਨੇ, ਸੋ ਤੁਹਾਨੂੰ ਸੁਣਾਉਣੇ ਆ ਯਾਦ ਕਰਕੇ। ਹਿੰਮ ਹਿੰਮਤ ਕੀ ਹਥਿਆਰ ਨਹੀਂ ਹੁੰਦੀ, ਸ਼ਾਇਦ ਇਹ ਸਿਰਲੇਖ ਹੈ। ਹਿੰਮਤ ਕੀ ਹਥਿਆਰ ਨਹੀਂ ਹੁੰਦੀ, ਦਿਲ ਨਾ ਛੱਡੀ ਹਾਰ ਨਹੀਂ ਹੁੰਦੀ। ਮੌਤਾਂ ਕਿਸ ਬਹਾਨੇ ਆਵਣ, ਮੌਤਾਂ ਕਿਸ ਬਹਾਨੇ ਆਵਣ, ਜਿਹੜੀ ਥਾਂ ਮੁਟਿਆਰ ਨਹੀਂ ਹੁੰਦੀ। ਕਿਸ ਤਰ੍ਹਾਂ ਸੱਚਾ ਰਹਿ ਸਕਣਾ ਵਾਂ, ਕਿਸ ਤਰ੍ਹਾਂ ਸੱਚਾ ਰਹਿ ਸਕਣਾ ਵਾਂ, ਇੱਕ ਵੇਲੇ ਤਕਰਾਰ ਨਹੀਂ ਹੁੰਦੀ, ਇੱਕ ਵੇਲੇ ਤਕਰਾਰ ਨਹੀਂ ਹੁੰਦੀ। ਵਰਿਆਂ ਉੱਤੇ ਵਸ ਲੈਨੇ ਆ, ਵਰਿਆਂ ਉੱਤੇ ਵਸ ਲੈਨੇ ਲੈਨੇ ਆ, ਸਦੀਆਂ ਤੀਕਰ ਮਾਰ ਨਹੀਂ ਹੁੰਦੀ। ਅਣਹੋਣੀ ਅਣਹੋਣੀ ਨੂੰ ਮੰਨ ਕਲੀਮਾ, ਅਣਹੋਣੀ ਬੇਕਾਰ ਨਹੀਂ ਹੁੰਦੀ, ਹੋਣੀ ਬੇਕਾਰ ਨਹੀਂ ਹੁੰਦੀ।
ਹਾਂਜੀ, ਤੁਸੀਂ ਮੈਸੇਜ ਦੇ ਮਾਧਿਅਮ ਰਾਹੀਂ ਦੱਸ ਸਕਦੇ ਹੋ। Tajamul Kleem Sahib ਦੀ ਇੱਕ ਹੋਰ ਕਵਿਤਾ ਤੁਹਾਨੂੰ ਸੁਣਾਉਣੇ ਆ। ਸੁਖਚੈਨ ਚਹਿਲ, ਬੱਲੇ ਬੱਲੇ। ਧੰਨਵਾਦ ਬਾਈ ਜੀ ਲਾਈਵ ਦੇ ਵਿੱਚ ਜੁੜਨ ਲਈ ਤੁਹਾਡਾ ਵੀ। ਇੱਕ ਕੁਲਵਿੰਦਰ ਸਰ ਜੀ ਲਈ, ਇੱਕ ਕੁਲਵਿੰਦਰ ਸਰ ਜੀ ਲਈ ਤੁਹਾਨੂੰ ਸੁਣਾਉਣੇ ਆ ਜੀ। ਸਾਡੇ ਉਸਤਾਦ ਜੀ ਨੇ, ਸਾਡੇ ਉਸਤਾਦ ਵੀ ਨੇ, ਸਾਡੇ ਗੁਰੂ ਜੀ ਨੇ, ਉਹਨਾਂ ਲਈ ਬਾਈ ਹਰਜਿੰਦਰ ਦੇ ਕਹਿਣ ਤੇ ਸੁਣਾਉਣੇ ਆ। ਹਾਂਜੀ, ਸਾਡੇ ਉਸਤਾਦ ਜੀ ਕੁਲਵਿੰਦਰ ਸਿੰਘ ਭੁੱਲਰ ਜੀ ਲਈ, ਐਡੀਸ਼ਨਲ ਡਾਇਰੈਕਟਰ ਸੀਗੇ ਜਿਹੜੇ, ਤੇ ਹੁਣ ਉਹਨਾਂ ਦੀ ਪ੍ਰਮੋਸ਼ਨ ਹੋ ਚੁੱਕੀ ਹੈ, ਤਰੱਕੀ ਹੋ ਚੁੱਕੀ ਹੈ, ਉਹਨਾਂ ਲਈ ਸੁਣਾਉਣੇ ਆ। ਇੱਕ ਮੇਰਾ ਹਮਸਾਇਆ ਸੀ, ਇੱਕ ਮੇਰਾ ਹਮਸਾਇਆ ਸੀ, ਲੱਗਦਾ ਮਾਂ ਪਿਓ ਦਾ ਜਾਇਆ ਸੀ। ਇੱਕ ਮੇਰਾ ਹਮਸਾਇਆ ਸੀ, ਲੱਗਦਾ ਮਾਂ ਪਿਓ ਦਾ ਜਾਇਆ ਸੀ। ਸ਼ੀਸ਼ਾ ਪੁੱਛਦਾ ਫਿਰਦਾ ਏ, ਪੱਥਰ ਕਿੱਥੋਂ ਆਇਆ ਸੀ। ਓੜਕ ਮਸਜਿਦ ਭੁਗਤੇਗੀ, ਮੈਂ ਇੱਕ ਮੰਦਰ ਢਾਇਆ ਸੀ। ਅੱਜ ਉਹ ਆਕਾ ਜੰਮਦੀ ਦੇ ਜਿਹੜੀ ਸਿਰਫ ਰਿਆਇਆ ਸੀ। ਮੈਂ ਇੱਕ ਸੂਲੀ ਗੱਡੀ ਸੀ, ਨਹੀਂ ਨਹੀਂ ਮੈਂ ਬੂਟਾ ਲਾਇਆ ਸੀ, ਨਹੀਂ ਨਹੀਂ ਮੈਂ ਬੂਟਾ ਲਾਇਆ ਸੀ। ਅੱਗੇ ਰੋਗ ਉਲੱਦੀ ਬੈਠਾ, ਸਾਰੇ ਸੱਜਣ ਸੱਦੀ ਬੈਠਾ। ਅੱਗੇ ਰੋਗ ਉਲੱਦੀ ਬੈਠਾ, ਸਾਰੇ ਸੱਜਣ ਸੱਦੀ ਬੈਠਾ। ਅੱਖ ਦੀ ਇਸ਼ਕ ਵਲੀ ਦੀ ਗੱਦੀ ਬੈਠਾ। ਧਰਤੀ ਮੇਰੇ ਪਿਓ ਦਾ ਵਿਹੜਾ, ਧਰਤੀ ਮੇਰੇ ਪਿਓ ਦਾ ਵਿਹੜਾ, ਕੌਣ ਮਜ਼ਾਹਿਰ ਜੱਦੀ ਬੈਠਾ। ਪਾਗਲ ਹੋ ਕੇ ਸਮਝ ਆਈਆਂ, ਠੀਕ ਸਿਆਣੇ ਰੱਦੀ ਬੈਠਾ। ਅੱਕੇ ਪੱਕੇ ਪੈਰਾਂ ਉੱਤੇ ਖੌਰੇ ਕੀ ਕੀ ਲੱਦੀ ਬੈਠਾ, ਖੌਰੇ ਕੀ ਕੀ ਲੱਦੀ ਬੈਠਾ। ਇਹ ਪੇਸ਼ੇ ਖਿਦਮਤ ਸੀਗੀ ਜੀ। ਤਾਂ ਜਿੰਦੂ ਲਾਈਫ ਦੀ ਫਰਮਾਇਸ਼ ਤੇ ਇੱਕ ਕੁਲਵਿੰਦਰ ਸਰ ਜੀ ਲਈ ਇਹ ਗਾਇਆ। ਅਮਰਿੰਦਰ ਲਈ ਜ਼ਰੂਰ ਕੁਛ ਪਲੀਜ਼। ਅਮਰਿੰਦਰ ਲਈ ਵੀ ਸੁਣਾਉਣੇ ਆ, ਜ਼ਰੂਰ ਸੁਣਾਵਾਂਗੇ।
ਅਮਰਿੰਦਰ ਲਈ ਸੁਣਾਉਣੇ ਆ, ਸੁਣੋ ਜੀ। ਮੈਂ ਤੇਰੀ ਤਸਵੀਰ ਨੂੰ ਪਾੜ ਦੇਵਾਂ, ਮੈਂ ਤੇਰੀ ਤਸਵੀਰ ਨੂੰ ਪਾੜ ਦੇਵਾਂ, ਕਿਸੇ ਨੂੰ ਕੀ ਏ। ਗਜ਼ਲ ਦਾ ਮਤਲਾ ਵਿਗਾੜ ਦੇਵਾਂ, ਕਿਸੇ ਨੂੰ ਕੀ ਏ। ਮੈਂ ਤੇਰੀ ਤਸਵੀਰ ਨੂੰ ਪਾੜ ਦੇਵਾਂ, ਕਿਸੇ ਨੂੰ ਕੀ ਏ। ਗਜ਼ਲ ਦਾ ਮਤਲਾ ਵਿਗਾੜ ਦੇਵਾਂ, ਕਿਸੇ ਨੂੰ ਕੀ ਏ। ਮੈਂ ਦਿਲ ਦੇ ਕਮਰੇ 'ਚ ਰੂਪ ਹਰਨੀ ਨੂੰ ਖੁੱਲ੍ਹਾ ਛੱਡਾਂ, ਮੈਂ ਦਿਲ ਦੇ ਕਮਰੇ 'ਚ ਰੂਪ ਹਰਨੀ ਨੂੰ ਖੁੱਲ੍ਹਾ ਛੱਡਾਂ ਤੇ ਬਾਹਰ ਰੀਝਾਂ ਨੂੰ ਤਾੜ ਦੇਵਾਂ, ਕਿਸੇ ਨੂੰ ਕੀ ਏ। ਠੀਕ ਹੈ ਹਰਜਿੰਦਰ, ਦੱਸੀ ਜ਼ਰੂਰ, ਗੁੱਝੀਆਂ ਗੱਲਾਂ ਉਹਦੀਆਂ। ਕਹਿੰਦਾ ਮੈਂ ਦਿਲ ਦੇ ਕਮਰੇ ਅੰਦਰ ਰੂਪ ਹਰਨੀ, ਬਾਹਰ ਰੀਝਾਂ ਨੂੰ ਤਾੜ ਦੇਵਾਂ, ਕਿਸੇ ਨੂੰ ਕੀ ਏ। ਮੈਂ ਤਿੰਨ ਹਰਫਾਂ ਨੂੰ ਸ਼ਹਿਰ ਕਹਿ ਕੇ, ਮੈਂ ਤਿੰਨ ਹਰਫਾਂ ਨੂੰ ਸ਼ਹਿਰ ਕਹਿ ਕੇ ਕਰਾਂ ਨਜ਼ਾਰਾ ਤੇ ਫਿਰ ਆਪੇ ਉਜਾੜ ਦੇਵਾਂ, ਕਿਸੇ ਨੂੰ ਕੀ ਏ। ਮੈਂ ਦਰਦ ਚੋਰਾਂ ਨੂੰ ਸ਼ੋਰ ਕਰਕੇ ਫੜਾ ਵੀ ਸਕਣਾ ਹਾਂ, ਮੈਂ ਦਰਦ ਚੋਰਾਂ ਨੂੰ ਸ਼ੋਰ ਕਰਕੇ ਫੜਾ ਵੀ ਸਕਣਾ, ਜੇ ਆਪੇ ਜੁੱਸੇ ਆੜ ਦੇਵਾਂ, ਕਿਸੇ ਨੂੰ ਕੀ ਏ। ਕਲੀਮ ਲੋਕਾਂ ਨੂੰ ਕਲੀਮ ਲੋਕਾਂ ਨੇ ਇਹਨੂੰ ਕੋਰਾ ਨਹੀਂ ਰਹਿਣ ਦੇਣਾ, ਕਲੀਮ ਲੋਕਾਂ ਨੇ ਇਹਨੂੰ ਕੋਰਾ ਨਹੀਂ ਰਹਿਣ ਦੇਣਾ, ਜੇ ਦਿਲ ਦਾ ਵਰਕਾ ਹੀ ਪਾੜ ਦੇਵਾਂ, ਕਿਸੇ ਨੂੰ ਕੀ ਏ। ਇੱਕ ਹਰਜਿੰਦਰ ਲਈ ਫੇਰ ਸੁਣਾਉਣੇ ਆ, ਸਾਡੇ ਵੱਡੇ ਵੀਰ ਲਈ। ਕਹਿੰਦਾ ਮੁਸ਼ਕਾਂ ਬਾਹੀਂ ਕੱਸੀ ਜਾ, ਮੁਸ਼ਕਾਂ ਬਾਹੀਂ ਕੱਸੀ ਜਾ, ਨਾਲ ਗੁਨਾਹ ਵੀ ਦੱਸੀ ਜਾ। ਮੁਸ਼ਕਾਂ ਬਾਹੀਂ ਕੱਸੀ ਜਾ, ਨਾਲ ਗੁਨਾਹ ਵੀ ਦੱਸੀ ਜਾ। ਮੈਂ ਬੱਦਲਾਂ ਰੋਲਾਂਗਾ, ਤੂੰ ਤੇ ਫੁੱਲੇ ਹੱਸੀ ਜਾ। ਮੈਂ ਬੱਦਲਾਂ ਰੋਲਾਂਗਾ, ਤੂੰ ਤੇ ਫੁੱਲੇ ਹੱਸੀ ਜਾ। ਸੱਜਣ ਇਹ ਤੇ ਸੀਨੇ ਲੱਗ, ਸੱਜਣ ਇਹ ਤਾਂ ਤਾਂ ਵਸੀ ਜਾ। ਕੋਹਲੂ ਜੁੱਤਿਆ ਹੋਇਆ ਏ, ਕੋਹਲੂ ਜੁੱਤਿਆ ਹੋਇਆ ਏ, ਜਿੰਨਾ ਮਰਜ਼ੀ ਨੱਸੀ ਜਾ, ਜਿੰਨਾ ਮਰਜ਼ੀ ਨੱਸੀ ਜਾ। ਚੈਨ ਚੈਲ। ਹਾਂਜੀ, ਮੀਂਹ ਕਿੱਥੇ ਕਿੱਥੇ ਪੈ ਰਿਹਾ ਦੱਸਿਓ ਜ਼ਰੂਰ। ਇੱਥੇ ਪੈ ਰਿਹਾ, ਤੁਹਾਨੂੰ ਸਾਹਮਣੇ ਦਿਖ ਰਿਹਾ ਹੋਊਗਾ, ਤੁਹਾਨੂੰ ਦਿਖਾ ਵੀ ਦਿੰਨੇ ਆ। ਨਿੱਕੀ ਨਿੱਕੀ ਕਣੀ ਦਾ ਮੀਂਹ ਪਿਆ ਪੈਂਦਾ, ਨਿੱਕੀ ਨਿੱਕੀ ਕਣੀ ਦਾ ਮੀਂਹ ਹੈ ਬਾਈ।
ਅੱਖ ਰੱਖੀਏ ਸੀਤੀ ਨਹੀਂ, ਕਹਿੰਦੇ tajamul kleem ਸਾਹਬ ਕਹਿੰਦੇ ਆ, ਅੱਖ ਰੱਖੀਏ ਸੀਤੀ ਨਹੀਂ, ਮੈਂ ਲੁਕਣ ਦੀ ਕੀਤੀ ਨਹੀਂ, ਜਗਰਾਤਾ ਏ ਉਮਰਾਂ ਦਾ ਕੀਤੀ ਨਹੀਂ, ਜਾਂ ਤੂੰ ਮਰਨੋਂ ਡਰਨਾ ਏ ਜਾਂ ਤੇਰੇ ਤੇ ਬੀਤੀ ਨਹੀਂ। ਰੱਬਾ ਤੂੰ ਇਸ ਲਾਇਕ ਏਂ, ਰੱਬਾ ਤੂੰ ਇਸ ਲਾਇਕ ਏਂ, ਜੰਨਤ ਪਾਰੋਂ ਨੀਤੀ ਨਹੀਂ, ਮਰ ਤੇ ਮੈਂ ਵੀ ਜਾਣਾ ਏ, ਐਡੀ ਚੁੱਪ ਚਪੀਤੀ ਨਹੀਂ, ਐਡੀ ਚੁੱਪ ਚਪੀਤੀ ਨਹੀਂ। ਵੇਖ ਕੇ ਰਾਹਵਾਂ ਮੱਲੀਆਂ ਪਈਆਂ। ਬਹੁਤ ਵਧੀਆ ਵੀਰ ਕਵਿਤਾ ਸੁਖਚੈਨ ਚਹਿਲ, ਸ਼ੁਕਰੀਆ ਬਾਈ ਜੀ। ਹਾਂਜੀ, ਹੁਣ ਅਸੀਂ ਸੁਖਚੈਨ ਸਿੰਘ ਚਹਿਲ ਤੁਹਾਡੇ ਵੱਡੇ ਭਰਾ ਨੇ, ਉਹਨਾਂ ਦੇ ਨਾਲ ਜਿੰਨਾ ਕੁ ਮੈਂ ਹੰਢਿਆ, ਜੀਵਨ ਬਤੀਤ ਕੀਤਾ ਆਪਣੇ ਨਾਨਕਾ ਪਰਿਵਾਰ ਦੇ ਵਿੱਚ, ਜਿੰਨਾ ਕੁ ਉਹਨਾਂ ਨੂੰ ਸਮਝਿਆ, ਉਹਦੇ ਮੁਤਾਬਕ ਮੈਂ ਕਵਿਤਾ ਸੁਣਾਉਣ ਦੀ ਕੋਸ਼ਿਸ਼ ਕਰਾਂਗਾ ਤੇ ਮੈਂ ਆਸ ਕਰਾਂਗਾ ਉਹ ਜੁੜੇ ਹੋਏ ਨੇ ਲਾਈਵ ਦੇ ਨਾਲ, ਤਾਂ ਮੈਂ ਸੁਣਾਉਣਾ ਉਹਨਾਂ ਦੀ ਜ਼ਿੰਦਗੀ ਦੇ ਬਾਰੇ ਜਿੰਨਾ ਕੁ ਉਹਨਾਂ ਨੂੰ ਵਾਚਿਆ, ਉਹਦੇ ਆਧਾਰ 'ਤੇ ਮੈਂ ਕਵਿਤਾ ਲੱਭੀ ਇੱਕ, tajamul kleem saab ਦੀ ਰਚਨਾ ਤੇ ਮੈਂ ਸੁਣਾਉਣਾ। ਲਿਖਦੇ ਨੇ, ਦੋ ਧਾਰੀ ਤਲਵਾਰ ਏ ਭਾਜੀ।
ਤਲਵਾਰ ਏ ਭਾਜੀ, ਵੇਲਾ ਇੰਜ ਦਾ ਭਾਜੀ। ਦੋ ਧਾਰੀ ਤਲਵਾਰ ਏ ਭਾਜੀ, ਵੇਲਾ ਇੰਜ ਦਾ ਯਾਰ ਏ ਭਾਜੀ। ਸ਼ਰਮਾਂ ਦੀ ਹੁਣ ਕਿਹੜੀ ਦੱਸਾਂ, ਸ਼ਰਮਾਂ ਦੀ ਹੁਣ ਕਿਹੜੀ ਦੱਸਾਂ, ਰੋਟੀ ਪਰਦਾ ਦਾਰ ਏ ਭਾਜੀ। ਧੂੜ ਤੇ ਟੁਰ ਕੇ ਖਬਰਾਂ ਹੋਈਆਂ, ਧੂੜ ਤੇ ਤੁਰ ਕੇ ਖਬਰਾਂ ਹੋਈਆਂ, ਸਾਡਾ ਵੀ ਕੋਈ ਭਾਰ ਏ ਭਾਜੀ। ਚੁੱਪ ਨੂੰ ਚੁੱਪ ਹੀ ਕੋਹ ਸਕਦੀ। ਬਹੁਤ ਹੀ ਠੰਡੇ ਮਤੇ ਦਾ ਬੰਦਾ ਇਹ ਸੁਖਚੈਨ ਸਿੰਘ ਚਹਿਲ ਨੇ ਜਿਹੜੇ ਸਾਡੇ, ਤੇ ਉਸ ਕਰਕੇ ਲਿਖਿਆ, ਚੁੱਪ ਨੂੰ ਚੁੱਪ ਹੀ ਕੋਹ ਸਕਦੀ ਏ, ਐਸਾ ਇਹ ਹਥਿਆਰ ਏ ਭਾਜੀ। ਨਫ਼ਰਤ ਦੀ ਸੂਲੀ ਨਾ ਚਾੜੋ, ਨਫ਼ਰਤ ਦੀ ਸੂਲੀ ਨਾ ਚਾੜੋ, ਮੇਰਾ ਜੁਰਮ ਤੇ ਪਿਆਰ ਏ ਭਾਜੀ, ਮੇਰਾ ਜੁਰਮ ਤੇ ਪਿਆਰ ਏ ਭਾਜੀ। ਸੁਖਚੈਨ ਸਿੰਘ ਚਹਿਲ ਦੀ ਜ਼ਿੰਦਗੀ ਦੇ ਆਧਾਰਿਤ ਤੇ ਅਸੀਂ ਕਵਿਤਾ ਸੁਣਾਈ ਹੈ ਤੁਹਾਨੂੰ। ਇੱਕ ਹੋਰ ਹੈ, ਕਹਿੰਦੇ ਉੱਠਦਾ ਬਹਿੰਦਾ ਸੋਚ ਰਿਹਾ ਵਾਂ, ਉੱਠਦਾ ਬਹਿੰਦਾ ਸੋਚ ਰਿਹਾ ਵਾਂ, ਕੁਝ ਨਹੀਂ ਕਹਿੰਦਾ ਸੋਚ ਰਿਹਾ ਵਾਂ। ਮੂੰਹ ਬੂਹੇ ਨੂੰ ਵੱਜਿਆ ਜੰਦਰਾ, ਮੂੰਹ ਬੂਹੇ ਨੂੰ ਵੱਜਿਆ ਜੰਦਰਾ, ਕਿਉਂ ਨਹੀਂ ਲਹਿੰਦਾ ਸੋਚ ਰਿਹਾ ਵਾਂ, ਕਿਉਂ ਨਹੀਂ ਲਹਿੰਦਾ ਸੋਚ ਰਿਹਾ ਵਾਂ। ਆਪਣੇ ਕੱਚੇ ਕੋਠੇ ਵਾਂਗਰ ਡਿੱਗਦਾ ਢਹਿੰਦਾ ਸੋਚ ਰਿਹਾ ਵਾਂ। ਅੱਗੇ ਕਿਉਂ ਏ ਵੇਲਾ ਮੈਥੋਂ ਅੱਗੇ ਧੱਕੇ ਸਹਿੰਦਾ ਸੋਚ ਰਿਹਾ ਵਾਂ। ਚੋਖਾ ਪੈਂਡਾ ਕੀਤੀ ਬੈਠਾ, ਚੋਖਾ ਪੈਂਡਾ ਕੀਤੀ ਬੈਠਾ, ਬਾਕੀ ਰਹਿੰਦਾ ਸੋਚ ਰਿਹਾ ਵਾਂ, ਬਾਕੀ ਰਹਿੰਦਾ ਸੋਚ ਰਿਹਾ ਵਾਂ। ਹਾਂਜੀ, ਜੋ ਤੁਹਾਨੂੰ ਕਵਿਤਾਵਾਂ ਸੁਣਾਈਆਂ ਨੇ ਉਹ ਲਹਿੰਦੇ ਪੰਜਾਬ ਦੇ ਜੋ ਸਾਡੇ ਸ਼ਾਇਰ ਨੇ tajamul kleem ਸਾਹਬ, ਉਹਨਾਂ ਦੀ ਇੱਕ ਬੁੱਕ ਪਬਲਿਸ਼ ਹੋਈ ਸੀਗੀ ਕਿਤਾਬ ਕਮਾਲ ਕਰਦੇ ਹੋ ਬਾਦਸ਼ਾਹੋ, ਉਹਦੇ ਸਿਰਲੇਖ ਹੇਠ ਜੋ ਦਰਜ ਕਵਿਤਾਵਾਂ ਉਹ ਤੁਹਾਨੂੰ ਸੁਣਾਈਆਂ ਨੇ। ਇਹਨਾਂ ਨੂੰ ਲਿਪੀ ਅੰਤਰ, ਲਿਪੀ ਅੰਤਰ ਮਤਲਬ ਲਿਖਿਆ ਜਾਂ ਆਪਾਂ ਕਹਿ ਦਈਏ ਉਲੱਥਾ ਕੀਤਾ ਇੱਧਰ ਜਸਪਾਲ ਘਈ ਜੀ ਨੇ, ਤੇ ਉਹਦੇ ਸੰਪਾਦਕ ਨੇ ਜਿਹੜੇ ਬੁੱਕ ਦੇ ਉਹ ਨੇ ਹਰਮੀਤ ਵਿਦਿਆਰਥੀ ਜੀ। ਤੇ ਇਹਨਾਂ ਨੂੰ ਸਰਾਹਿਆ ਜਾਂ ਪ੍ਰਭਾਵਿਤ ਕੀਤਾ ਜਿਹੜਾ ਉਹ ਗੁਰਤੇਜ ਬਾਈ ਵੱਡਾ ਸਾਡਾ ਕੁਹਾਰ ਵਾਲਾ, ਗੁਰਤੇਜ ਕੁਹਾਰ ਵਾਲਾ, ਕਾਫੀ ਮਕਬੂਲ ਸ਼ਾਇਰ ਨੇ ਉਹ ਵੀ।
ਉਹਨਾਂ ਨੇ ਵੀ ਸਰਾਹਿਆ। ਹੁਣ ਤੁਹਾਨੂੰ ਦੱਸ ਦਿੰਦੇ ਹਾਂ, ਪ੍ਰੋਫੈਸਰ ਘਈ ਜੀ ਲਿਖਦੇ ਨੇ ਕਿ ਉਸ ਦੀ ਗਜ਼ਲ ਵਿੱਚ ਕਮਾਲ ਦੀਆਂ ਤਕਨੀਕਾਂ ਤੇ ਬਰੀਕੀਆਂ ਹਨ, ਜੋ ਇੱਕ ਵੱਡਾ ਫਨਕਾਰ ਅਤੇ ਸ਼ੇਅਰਕਾਰ ਸਾਬਤ ਕਰਦੀਆਂ ਨੇ। ਇਹ tajamul kleem ਬਾਰੇ ਲਿਖਦੇ ਨੇ ਜਸਪਾਲ ਘਈ ਜੀ। ਉਸ ਦੀ ਗਜ਼ਲ ਆਮ ਬੋਲਚਾਲ ਦੀ ਬੋਲੀ ਤੋਂ ਬਹੁਤ ਨੇੜੇ ਹੈ। ਵੀ ਮਤਲਬ ਵੀ ਪੇਂਡੂ ਭਾਸ਼ਾ ਦੇ ਜਿਹੜੇ ਸਾਡੇ ਸ਼ਬਦ ਨੇ, ਉਹ ਉਹਨਾਂ ਦੀਆਂ ਕਵਿਤਾਵਾਂ ਦੇ ਵਿੱਚ ਅਕਸਰ ਹੀ ਮਿਲਦੇ ਨੇ। ਪਰ ਇਸ ਦੀ ਸਾਦਗੀ ਵਿੱਚ ਤਰ੍ਹਾਂ ਤਰ੍ਹਾਂ ਦੇ ਨਖਰੇ ਵੀ ਨੇ, ਵੀ ਸਾਦਗੀ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਨਖਰੇ ਨੇ। ਅੰਤਰਾ ਲਾਸਟ ਤੇ ਜਾ ਕੇ ਸਾਨੂੰ ਬਹੁਤ ਹੀ ਵੱਡਾ ਮੈਸੇਜ ਦਿੰਦਾ। ਤੇ ਉਸ ਦੀ ਜੋ ਗਜ਼ਲ ਫਨੀ ਤੌਰ ਤੇ ਅਮੀਰ ਬਣਾਉਂਦੇ ਆ, ਜਿਹੜੇ ਉਹਨੂੰ ਬਹੁਤ ਹੀ ਤਕੜੀ ਲੇਖਣੀ ਦਾ ਮਾਲਕ ਬਣਾਉਂਦੇ ਨੇ। ਉਹਦੇ ਮੁਹਾਵਰੇ ਨੇ ਗਜ਼ਲ ਨੂੰ ਫਾਨੀ ਬਣਾਉਂਦੇ ਨੇ। ਮੁਹਾਵਰਾ ਬੰਦੀ, ਲਫ਼ਜ਼ੀ ਤਕਰਾਰ, ਮੁਬਾਲਿਗਾ, ਤਲਮੀਹ, ਤਨਜ਼, ਕਨਾਇਆ, ਇਹ ਥੋੜ੍ਹੇ ਜਿਹੇ ਟਿਪੀਕਲ ਸ਼ਬਦ ਨੇ ਜਿਹਨੂੰ ਅਸੀਂ ਕਹਿ ਸਕਦੇ ਹਾਂ ਠੇਠ। ਕਨਾਇਆ, ਰਮਜ਼ ਵਗੈਰਾ ਦੀ ਵਰਤੋਂ ਵਿੱਚ ਉਹ ਮਾਹਰ ਨੇ ਤੇ ਉਹਨਾਂ ਦੀ ਗਜ਼ਲ ਵਿੱਚ ਗੁਰਤੇਜ ਲਿਖਦੇ ਨੇ, tajamul kleem ਸੌਖੀ ਜ਼ਬਾਨ ਦਾ ਸ਼ਾਇਰ ਹੈ, ਪਰ ਉਹਦੀ ਸ਼ਾਇਰੀ ਸੌਖੀ ਨਹੀਂ। ਇਹ ਜ਼ਿੰਦਗੀ ਦੀਆਂ ਔਖਾਂ ਦਾ ਭਾਰ ਚੁੱਕੀ ਫਿਰਦੀ ਹੈ। ਇਸ ਵਿੱਚ ਤਲਖੀਆਂ, ਮਹਿਰੂਮੀਆਂ, ਉਦਾਸੀਆਂ ਕੋਲ ਗਾਉਂਦੀਆਂ ਹਨ। ਇਹ ਸ਼ਾਇਰੀ ਨੰਗੇ ਪੈਰਾਂ ਵਿੱਚ ਚੁੱਭੀਆਂ ਸੂਲਾਂ ਤੇ ਪੱਥਰ ਘੜਦੇ ਹੋਏ ਜ਼ਖਮੀ ਪੋਟਿਆਂ ਦਾ ਲਹੂ ਲਿਖਦੀ ਹੈ। ਛੋਟੇ ਛੋਟੇ ਮਿਸਰੇ tajamul kleem ਜੀ ਦੀ ਖਾਸੀਅਤ ਨੂੰ ਦਰਸਾਉਂਦੇ ਨੇ ਤੇ ਉਸਦੇ ਸ਼ੇਅਰ ਲੋਕ ਮੁਹਾਵਰਿਆਂ ਦੇ ਨੇੜੇ ਰੱਖਦੇ ਨੇ। ਹਾਂਜੀ, ਤੁਹਾਨੂੰ ਕਿਤਾਬ ਦਿਖਾਉਂਦੇ ਹਾਂ। ਸਿਰਫ ਇੱਕ ਸੌ ਤੇ ਤੀਹ ਰੁਪਏ ਦੀ ਕਿਤਾਬ ਹੈ ਇਹ, ਤਾਂ ਤੁਸੀਂ ਲਿਆ ਕੇ ਪੜ੍ਹ ਸਕਦੇ ਹੋ। ਕਮਾਲ ਕਰਦੇ ਹੋ ਬਾਦਸ਼ਾਹ tajamul kleem ਸਾਹਿਬ ਸਾਡੇ। ਸ਼ਾਇਦ ਤੁਸੀਂ ਫੇਸਬੁੱਕ ਚਲਾਉਂਦੇ ਹਾਂ, ਆਪਾਂ ਇੰਸਟਾ ਦੇਖਦੇ ਹਾਂ, ਸ਼ਾਇਦ ਉੱਥੇ ਤੁਸੀਂ ਇਹ ਤਸਵੀਰ ਦੇਖੀ ਹੋ। ਇਹ ਨੇ ਜੀ tajamul kleem ਸਾਹਿਬ ਸਾਡੇ, ਦੇਖ ਸਕਦੇ ਹੋ। ਹਾਂਜੀ, ਸ਼ੁਕਰੀਆ ਤੁਹਾਡਾ ਸਾਰਿਆਂ ਦਾ ਲਾਈਵ ਦੇ ਵਿੱਚ ਜੁੜਨ ਲਈ। ਸੋ ਸਾਨੂੰ ਮੈਸੇਜ ਦੇ ਰੂਪ ਵਿੱਚ ਤੁਸੀਂ ਦੱਸ ਸਕਦੇ ਹੋ। ਜੇ ਸਾਡਾ ਇਹ ਤੁਹਾਨੂੰ ਉਪਰਾਲਾ ਨਹੀਂ ਵੀ ਚੰਗਾ ਲੱਗਿਆ, ਤੁਸੀਂ ਉਹ ਵੀ ਸਾਨੂੰ ਕੀ ਕੀ ਕਮੀਆਂ ਰਹਿ ਗਈਆਂ ਉਹ ਵੀ ਸਾਨੂੰ ਤੁਸੀਂ ਜ਼ਰੂਰ ਦੱਸਣਾ। ਅਸੀਂ ਕੋਸ਼ਿਸ਼ਾਂ ਹਮੇਸ਼ਾ ਹੀ ਕਰਦੇ ਰਹਿੰਦੇ ਹਾਂ।
ਤੇ ਜਦੋਂ ਕੁਛ ਵੀ ਕੋਈ ਬੰਦਾ ਮਨੁੱਖ ਕਰਦਾ ਤਾਂ ਉਹਦੇ ਵਿੱਚ ਕਮੀਆਂ ਤਾਂ ਜ਼ਰੂਰ ਰਹਿੰਦੀਆਂ, ਸੰਪੂਰਨ ਕੋਈ ਨਹੀਂ ਹੁੰਦਾ। ਸੰਪੂਰਨ ਉਸ ਦਿਨ ਹੀ ਹੁੰਦਾ ਜਿੱਦਾਂ ਚਾਰ ਜਾਣੇ ਚੱਕ ਕੇ ਰਾਮਬਾਗ ਲੈ ਜਾਂਦੇ ਆ, ਉਦੋਂ ਬੰਦਾ ਸੰਪੂਰਨ ਹੋ ਜਾਂਦਾ। ਸਾਰੇ ਲੋਕ ਕਹਿੰਦੇ ਆ ਵੀ ਫਲਾਨਾ ਪੂਰਾ ਹੋ ਗਿਆ ਜੀ, ਹੈ ਨਾ। ਸੋ ਗਲਤੀ ਫਲਤੀ ਮਾਫ। ਸੋ ਸਾਰਿਆਂ ਦਾ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਲਾਈਵ ਨੂੰ ਜੇ ਤੁਹਾਨੂੰ ਵਧੀਆ ਲੱਗਿਆ ਤਾਂ ਆਪਣੇ ਫੇਸਬੁੱਕ ਜਾਂ WhatsApp ਦੇ ਮਾਧਿਅਮ ਰਾਹੀਂ ਅੱਗੇ ਸ਼ੇਅਰ ਕਰ ਦਿਓ। ਸੋ ਸਾਰਿਆਂ ਦਾ ਇੱਕ ਵਾਰ ਤੋਂ ਫੇਰ ਸ਼ੁਕਰੀਆ, ਧੰਨਵਾਦ। ਇੱਦਾਂ ਹੀ ਪਿਆਰ ਬਖਸ਼ਦੇ ਰਹੋ। ਸ਼ੁਕਰੀਆ ਜੀ।